ਤਿੰਨ ਚਾਰ ਦਿਨ ਹੋ ਗਿਆ ਜੀ ਡਿਲੀਵਰੀ ਕੇਸ ਹੁੰਦਾ ਕੀ ਕਹਿ ਰਹੇ ਡਾਕਟਰ ਡਾਕਟਰ ਕਹ ਰਿਹਾ ਵੀ ਇੱਥੇ ਏਸੀ ਨਹੀਂ ਚੱਲ ਰਿਹਾ ਮਰੀਜ਼ ਨੂੰ ਕੋਈ ਵੀ ਨੁਕਸਾਨ ਹੋਇਆ ਤਾਂ ਜ਼ਿੰਮੇਵਾਰ ਆਪ ਤਿੰਨ ਚਾਰ ਦਿਨ ਤੇ ਹੋ ਗਿਆ ਜੀ ਖਦਰ ਖਰਾਬ ਹੁੰਦਾ ਕੱਲ ਨੂੰ ਬੱਚੇ ਨੂੰ ਕੁਝ ਹੋ ਜੇ ਜਾਂ ਕੋਈ ਮਰੀਜ਼ ਨੂੰ ਕੁਝ ਹੋ ਜੇ ਤਾਂ ਕੌਣ ਜ਼ਿੰਮੇਵਾਰ ਆ ਸਾਨੂੰ ਤਾਂ ਦੇਖ ਨਹੀਂ ਰਿਹਾ ਕੋਈ ਫੈਸਿਲਿਟੀ ਮੰਡੀ ਇਹ ਤਾਂ ਕੋਈ ਪਤਾ ਨਹੀਂ ਲੱਗਣ ਨੇ ਤਿੰਨ ਚਾਰ ਦਿਨ ਹੋ ਗਿਆ ਖਰਾਬ ਹੁੰਦਾ ਜੇ ਕੋਈ ਸਹੂਲਤ ਮਿਲ ਨਹੀਂ ਹੁੰਦੀ ਤਾਂ ਇਦਾਂ ਖੱਜਲ ਖਰਾਬ ਨਾ ਹੁੰਦੇ ਮੰਗ ਇਹੀ ਕਰਦੇ ਆ ਵੀ ਚਲੋ ਆਹੀ ਤੇ ਹੋਈ ਤੇ ਖੱਜਲ ਖਰਾਬ ਕੋਈ ਹੋਰ ਨਾ ਹੋਵੇ ਜੋ ਸਹੂਲਤ ਚਾਹੀਦੀਆਂ ਵਾ ਹਸਪਤਾਲ ਵਿੱਚੋਂ ਮਿਲਣਾ ਮੇਰਾ ਨਾਮ ਕੋਮਲ ਮਲਿਕਾ ਕਰੋਦੇ ਤੇ ਆरियो ਕੀ ਪ੍ਰੋਬਲਮ ਹੈ ਜੀ ਪਰਸੋਂ ਦੇ ਅਸੀਂ ਆਉਣ ਦੇ ਗਏ ਆ ਜੀ ਏਸੀ ਨਹੀਂ ਚੱਲਦਾ ਪਿਆ ਸ ਮੈਡਮ ਕਹਿੰਦੇ ਵੀ ਅਸੀਂ ਇਦਾਂ ਆਪਰੇਟ ਨਹੀਂ ਕਰ ਸਕਦੇ ਟਾਂਕੇ ਦੇ ਵਿੱਚ ਪਸੀਨਾ ਪਾਊਗਾ ਟਾਂਕੇ ਖਰਾਬ ਹੋਣਗੇ ਹਾਂਜੀ ਤੇ ਫਿਰ ਕਦੋਂ ਤੱਕ ਕਹਿੰਦੇ ਵੀ ਕਰਨਾ ਉਹ ਕਹਿ ਰਹੇ ਸਵੇਰੇ ਏਸੀ ਲਵਾ ਦੇਣ ਤੇ ਫਿਰ ਸਵੇਰ ਸੁਬਾ ਕਰਵਾਵਾਂਗੇ ਅਸੀਂ ਅਗਰੇ ਇੱਥੇ ਨਾਲ ਲੱਗਿਆਂ ਦਾ ਬੈਠੇ ਰਹੋਗੇ ਇਦਾਂ ਥੋੜੀ ਰਹਿ ਸਕਦੇ ਹੋ ਜੀ ਆਪਰੇਟ ਦਿੱਤਾ ਹੋਇਆ ਆ ਫਿਰ ਆਪਰੇਟ ਤਾਂ ਕਰਾਉਣਾ ਹੀ ਆ ਜੀ ਟਾਈਮ ਦਿੱਤਾ ਹੋਇਆ ਅੱਜ ਦਾ ਟਾਈਮ ਦਿੱਤਾ ਸੀਗਾ ਅੱਜ ਫਿਰ ਉਹਨਾਂ ਨੇ ਬੋਲਾ ਵੀ ਕੱਲ ਨੂੰ ਕਰਾਂਗੇ ਤੁਹਾਡਾ ਆਪਰੇਟ ਏਸੀ ਨਹੀਂ ਚੱਲ ਰਿਹਾ ਬਲਵਿੰਦਰ ਕਹਿੰਦਾ ਤਿੰਨ ਚਾਰ ਦਿਨ ਤੋਂ ਆ ਰਹੇ ਆ ਰੋਜ਼ ਸਾਨੂੰ ਕਹਿ ਦਿੰਦੇ ਅੱਜ ਕਰ ਦਿੰਦੇ ਅੱਜ ਕਰ ਦਿੰਦੇ ਆ ਬੈਠੇ ਹੀ ਕਿੱਜੋ ਖਰਾਬ ਹੋ ਗਏ ਚੰਗੇ ਏਸੀ ਦੀ وجہ ਕਰਕੇ ਆਮ ਪ੍ਰੈਸ਼ਰ ਦੀ ਕਰਦੇ ਇੰਨਾ ਕਿ ਨੁਕਸਾਨ ਹੋ ਹੀ ਸਕਦਾ ਕੋਈ ਦਾ ਕੋਈ ਪਰ ਗਰੀਬ ਬੰਦਾ ਫਿਰ ਕਿੱਥੇ ਜਾਵੇ ਆਸ ਨਾ ਹੁੰਦਾ ਇੱਥੇ ਜੀ ਇਹ ਸਾਨੂੰ ਲਾਰੇ ਲਾਈ ਜਾਂਦੇ ਸੁਲਤਾਨ ਨੂੰ ਮੌਕੇ ਦੇਣਾ ਨਾ ਕਿ ਅਸਕੇ ਹਨ ਬਰਾਬਰ ਉਹ ਕਰਾ ਕੇ ਲੈ ਹੋਈ ਸੀ ਕਹਿਣਾ ਵੀ ਬਰਾਬਰ ਕਰਿਆ ਟੈਸਟ ਬਰਾਬਰ ਕਰਾ ਕੇ ਨੇ ਆ ਵੈਸੇ ਪਹਿਲਾਂ ਕੀਤੇ ਇਹਨਾਂ ਨੇ ਟੈਸਟ ਦਾ 2-3 ਘੰਟੇ ਪੈਰ ਦੀ ਹੱਡੀ ਦੋਨੇ 2.5 ਘੰਟੇ ਤੋਂ ਉੱਤੇ ਹੋ ਗਿਆ 9:30 ਤੇ ਆਏ ਆ ਉਹ ਪੈਰ ਤੇ ਫ੍ਰੈਕਚਰ ਹੱਡੀ ਥੋੜੀ ਜੀ ਉਹਦਾ ਆਪਰੇਸ਼ਨ ਕਰਨਾ ਹਨਾਂ ਨੇ ਤੋਂ ਕਰਨ ਨਹੀਂ ਦੇ ਅਜੇ ਤੱਕ ਕੀ ਕਹਿੰਦੇ ਰੋਕਰ ਡਾਕਟਰ ਕੀ ਕਹਿੰਦੇ ਹੜਤਾਲ ਕੀਤੀ ਆ ਬੰਦੇ ਹੜਤਾਲ ਕਾਦੀ ਤੀ ਬੰਦੇ ਤਾਂ ਤੀ ਠੀਕ ਕਰੋ ਕਹਿੰਦੇ ਏਸੀ ਖਰਾਬ ਤੀ ਏਸੀ ਠੀਕ ਕਰਾ ਦੇ ਤੇ ਪੈਰ ਕੇ ਉਹ ਜਿਹੜੇ ਪੈਸੇ ਪਾਉਂਦਾ ਗਵਰਨਮੈਂਟ ਨੂੰ ਪਾਓ ਤੇ ਸਰਕਾਰੀ ਹਸਪੀਟਲ ਆ ਤੇ ਠੀਕ ਨਹੀਂ ਪੈਸੇ ਲੋਤ ਨਹੀਂ ਆਏਗੀ ਕੋਈ ਸੁਲਤ ਨਹੀਂ ਦਿੱਤੀ ਭਗਵਾਨ ਜੀ ਜਿਹੜਾ ਨੰਬਰ ਲੌਂਚ ਕੀਤਾ ਮੈਗਨਾ ਉੱਤੇ ਕੰਪਲੇਂਟ ਕਰਨੀ ਪੈਣੀ ਲੱਗਦਾ ਹੈ ਇਸ ਹਿਸਾਬ ਨਾਲ ਫਿਰ ਪਤਾ ਨਹੀਂ ਕੀ ਕਰਦੇ ਕਿ ਨਹੀਂ ਕਰਦੇ ਜਿਹੜੇ ਸਾਡੇ ਕੋਟੀ ਹੈ ਉਹ ਸੈਂਟਰਲੀ ਏਸੀ ਹੈ ਜਿਹਦੀ ਮਤਲਬ ਸੈਂਟਰਲੀ ਸਪਲਾਈ ਹੈ ਏਸੀ ਦੀ 에어 ਕੰਡੀਸ਼ਨ ਕਰਨ ਵਾਸਤੇ ਅੰਦਰ ਦਾ ਜਿਹੜਾ ਮਾਹੌਲ ਆ ਉਹ ਠੰਡਾ ਰੱਖਣ ਵਾਸਤੇ ਜਿਹਦੇ ਨਾਲ ਕਿ ਅਸੀਂ ਆਪਰੇਟ ਕਰ ਸਕਦੇ ਹਾਂ ਤੇ ਜਿਹੜੇ ਏਸੀ ਸਾਡੇ ਉਹ ਪਿਛਲੇ ਇੱਕ ਹਫਤੇ ਤੋਂ ਬੰਦ ਹੈ ਜਿਹਦੇ ਕਰਕੇ ਸਾਨੂੰ ਆਪਰੇਟ ਕਰਨ ਦੇ ਵਿੱਚ ਔਰਥੋਟੀ ਤੇ ਗਾਈਨੀਓਟੀ ਦੇ ਵਿੱਚ ਵੀ ਪ੍ਰੋਬਲਮ ਆ ਰਹੀ ਹੈ ਤੇ ਆਪਾ অপারেਟ ਕਰਨੀ ਪਾਰ ਕਿਉਂਕਿ ਉੱਥੇ ਬਹੁਤ ਜ਼ਿਆਦਾ ਅੰਦਰ ਹਿਊਮਿਡਿਟੀ ਤੇ ਸਵੇਟਿੰਗ ਹੋ ਜਾਂਦੀ ਹੈ ਤੇ ਉਦੋਂ ਦਾ ਹੀ ਕਰ ਰਹੇ ਆ ਥੋੜਾ ਬੋਤਾ ਪਰ ਉਹਦਾ ਕੋਈ ਸੋਲੂਸ਼ਨ ਨਿਕਲਿਆ ਨਹੀਂ ਹੈਗਾ ਇੰਨੇ ਦਿਨ ਦਾ ਆਪਾਂ ਐਡਮਿਨਿਸਟ੍ਰੇਸ਼ਨ ਨੂੰ ਵੀ ਮਤਲਬ ਚਿੱਠੀ ਦੇ ਦਿੱਤੀ ਹੈ ਕਿ ਇਹ ਖਰਾਬ ਹੋਏ ਪਏ ਹੈ ਪਰ ਸਟਿਲ ਉਹਨਾਂ ਦਾ ਕੋਈ ਹਾਲੇ ਤੱਕ ਹੱਲ ਨਹੀਂ ਨਿਕਲਿਆ ਸਿਰਫ ਇੱਕ ਗਾਇਨੀ ਦੇ ਵਿੱਚ ਉਹਨਾਂ ਨੇ ਵਿੰਡੋ ਏਸੀ ਇੱਕ ਲਗਾਇਆ ਸੀ ਜੋ ਕਿ ਉਹ ਵੀ ਪ੍ਰੋਪਰਲੀ ਕੰਮ ਨਹੀਂ ਕਰ ਰਿਹਾ ਜਦ ਕਿ ਇਹ ਸੈਂਟਰਲੀ ਏਸੀ ਕਨਸੈਪਟ ਹੈ ਇੱਕ ਵਿੰਡੋ AC ਨਾਲ ਪੂਰਾ ਆਪਾਂ ਉਹਨੂੰ 18 18 ਨੂੰ ਰਨ ਨਹੀਂ ਕਰ ਸਕਦੇ ਆ ਅਸੀਂ ਜਾਣਦੇ ਆ ਕਿ ਅੱਜ ਦੇ ਦਿਨ ਇਸ ਕਰਕੇ ਬੰਦ ਕੀਤਾ ਗਿਆ ਕਿਉਂਕਿ ਪੇਸ਼ੈਂਟਾਂ ਨੂੰ ਦੇਖੋ ਸਾਡੇ ਕਰਨ ਦਾ ਅਸੀਂ ਫੇਰ ਵੀ ਖੜੇ ਹੋਗੇ ਪਰਸੀਨੇ ਦੇ ਵਿੱਚ ਕਰ ਦਿੰਨੇ ਆ ਪਰ ਜਿਹੜਾ ਪਰਸੀਨਾ ਜਾ ਕੇ ਪੇਸ਼ੈਂਟਾਂ ਦੀ ਜ਼ਖਮ ਦੇ ਵਿੱਚ ਡਿੱਗਦਾ ਆ ਤੇ ਉਹਦੇ ਨਾਲ ਪੇਸ਼ੈਂਟ ਨੂੰ ਸਵੀਅਰ ਇਨਫੈਕਸ਼ਨ ਹੋਣ ਦੇ ਚਾਂਸ ਹੁੰਦੇ ਆ ਜਿਹੜੀ ਕਿ ਉਸ ਤੋਂ ਬਾਅਦ ਉਹਦੀ ਜਾਨ ਤੇ ਵੀ ਖਤਰਾ ਬਣ ਸਕਦਾ ਆ ਜਾਂ ਪੇਸ਼ੈਂਟ ਬਾਅਦ ਵਿੱਚ ਹਨ ਨੂੰ ਕੰਪਲੇਨ ਕਰਦਾ ਆ ਕਿ ਮਤਲਬ ਮੇਰਾ ਜ਼ਖਮ ਖਰਾਬ ਹੋ ਗਿਆ ਸੋ ਆਈ ਰਿਕੁਐਸਟ ਕਰਨੇ ਆ ਕਿ ਇਹ ਜਲਦੀ ਤੋਂ ਜਲਦੀ ਇਹਨੂੰ ਠੀਕ ਕੀਤਾ ਜਾਏ ਸੋ ਥੈਟ ਕਿ ਅਸੀਂ ਪ੍ਰੋਪਰਲੀ ਕੰਮ ਕਰ ਸਕੀਏ ਤੇ ਪੇਸ਼ੈਂਟਾਂ ਨੂੰ ਕੋਈ ਪ੍ਰੋਬਲਮ ਨਾ ਆਏ ਹਾਂਜੀ ਸਾਰੇ ਗਾਇਨਕੋਲੋਜਿਸਟ ਨੇ ਔਰਥੋਪੈਡਿਕ ਸਰਜਨ ਤੇ ਜਿਹੜੀ ਸਰਜਰੀ ਦੀਆਂ ਸਾਰੀਆਂ ਸਰਜਰੀਆਂ ਚ ਪੋਸਟਪੋਨ ਕੀਤੀਆਂ ਇੰਨੀ ਤਾਂ ਕਿ ਸ਼ਾਇਦ ਕੱਲ ਤੱਕ ਕੋਈ ਹੋ ਜਾਏ ਜੋ ਕਿ ਪਹਿਲਾਂ ਐਡਮਿਨਿਸਟ੍ਰੇਸ਼ਨ ਵਾਲੇ ਕਹਿ ਰਹੇ ਕਿ 1-2 ਦਿਨ ਦੇ ਵਿੱਚ ਸ਼ਾਇਦ ਕੱਲ ਦੇ ਸੈਂਟਰ ਸਾਡੇ ਇੱਥੇ ਆ ਉਹ ਸਾਡਾ ਕੱਲ ਦੇ ਟ੍ਰਿਪ ਕਰ ਗਿਆ ਹੈ ਅਸੀਂ ਇਸ ਜੀਟ ਤੇ ਉੱਪਰ ਗੱਲ ਕੀਤੀ ਸੀ ਕਿ ਜੇ ਮੈਨੂੰ ਕਿਸੇ ਇੱਕ ਚਲਦੀ ਸੈਂਸ ਚਾਹੀਦੀ ਹੈ ਉਹ ਚੰਡੀਗੜ੍ਹ ਟੀਮ ਵਾਲੀ ਉਹ ਕਹਿੰਦੇ ਅਸੀਂ ਉਹਨਾਂ ਨਾਲ ਗੱਲ ਕੀਤੀ ਕੱਲ੍ਹ ਸ਼ਾਇਦ ਅੱਜ ਸ਼ਾਮ ਤੱਕ ਜਾਂ ਕੱਲ੍ਹ ਦਾ ਕਹਿੰਦੇ ਠੀਕ ਹੋ ਜਾਏਗੀ ਕਿਉਂਕਿ ਸਾਡੇ ਕਮਪ੍ਰੇਟੇਸੀ ਦਾ ਲੱਗਾ ਹੈ ਤਾਂ ਇਸੇ ਇੱਕ ਚੀਜ਼ ਇਸਪੇਡੀ ਚੱਲ ਰਿਹਾ ਹੈ ਤੇ ਦੂਸਰੇ ਇਸਪੇਡੀ ਸੀ ਕਹਿੰਦੇ ਕਿ ਚਕੂਲੀ ਨਹੀਂ ਹੋ ਰਹੀ ਉਹ ਸਾਡਾ ਟੈਕਨੀਸ਼ੀਅਨ ਲਗਾਇਆ ਸੀ ਅੱਜ ਬੁਲਾਇਆ ਸੀ ਉਹ ਠੀਕ ਕਰ ਰਿਹਾ ਕਾਇਨੀ ਉੱਤੇ ਚੱਲ ਰਿਹਾ ਸਾਡਾ ਇਸਪੇਡੀ ਚੱਲ ਰਿਹਾ ਉਹ ਵੀ ਠੀਕ ਹੈ ਅਰਥ ਤੋਂ ਉੱਤੇ ਦੀ ਪ੍ਰੋਬਲਮ ਆ ਰਹੀ ਹੈ ਉਹਦਾ ਸੀਟੀਸੀ ਵੀ ਕੱਲ੍ਹ ਉਹ ਵੀ ਖਰਾਬ ਹੋ ਗਿਆ ਥੋਨੇ ਤੇ ਸੈਂਟਰਲ